Punjab ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਆਪਣੀ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਤਾਇਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ। ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ।
ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ। 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਅਕਸਰ ਹੀ ਜਦੋਂ ਹਾਰਟ ਦੀ ਜਾਂ ਦਿਲ ਦੀ ਬਿਮਾਰੀ ਦੀ ਗੱਲ ਆਉਂਦੀ ਤਾਂ ਸਾਡੇ ਜ਼ਿਹਨ ਦੇ ਵਿੱਚ 50 ਤੋਂ ਲੈ ਕੇ 60 ਸਾਲ ਦੇ ਜਿਹੜੇ ਉਮਰ ਜਿਹੜੇ ਲੋਕ ਹੁੰਦੇ ਆ, ਉਹ ਸਾਡੇ ਜ਼ਿਹਨ 'ਚ ਚੱਲਦੇ ਆ। ਲੇਕਿਨ ਅੱਜ ਦੇ ਦੌਰ ਦੇ ਵਿੱਚ, ਅਜੋਕੇ ਸਮੇਂ ਦੇ ਜਿਹੜਾ ਸਾਡਾ ਲਾਈਫ ਸਟਾਈਲ ਹੈ, ਉਹ ਕਿਸੇ ਕਿਤੇ ਆ ਕੇ ਹੁਣ ਘੱਟ ਨੌਜਵਾਨਾਂ ਦੀ ਉਮਰ ਹੁੰਦੀ ਆ, ਉਹਨਾਂ ਨੂੰ ਵੀ ਹੁਣ ਹਾਰਟ ਅਟੈਕ ਦੀਆਂ ਜਿਹੜੀ ਬਿਮਾਰੀਆਂ ਸਾਹਮਣੇ ਆਉਂਦੀਆਂ ਤੇ ਕਾਫੀ ਤਰ੍ਹਾਂ ਦੇ ਕੇਸ ਹੈ ਦੇਸ਼ ਦੇ ਵਿੱਚ ਕਾਫੀ ਸਾਹਮਣੇ ਵੀ ਆਏ ਆ। ਸੋ ਅੱਜ 29 ਸਤੰਬਰ ਹੈ ਔਰ ਵਰਲਡ ਹਾਰਟ ਡੇ ਮਨਾਇਆ ਜਾ ਰਿਹਾ, ਤਾਂ ਇਸ ਦਾ ਮਕਸਦ ਕੀ ਹੈ ਵੀ ਆਮ ਬੜੇ ਲੋਕਾਂ ਨੂੰ, ਭਾਰਤ ਦੇ ਹਰ ਉਸ ਨਾਗਰਿਕ ਨੂੰ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਕਿ ਸਰਦੀਆਂ ਮੌਸਮ ਸ਼ੁਰੂ ਤੋਂ ਪਹਿਲਾਂ ਹੀ ਉਸ ਆਪਣੇ ਦਿਲ ਦੇ ਉਸ ਮਕੈਨਿਕਿਜ਼ਮ ਨੂੰ, ਯਾਨੀ ਕਿ ਉਸ ਦਿਲ ਨੂੰ ਕਿੱਦਾਂ ਤੁਸੀਂ ਬਚਾ ਸਕਦੇ ਹੋ। ਜਿਹੜੇ ਸਡਨ ਅਟੈਕ ਆਉਂਦੇ ਆ, Heart Failure ਆਉਂਦੇ ਆ, ਇਹ ਕਿਸ ਤਰ੍ਹਾਂ ਦੇ, ਕਿੱਦਾਂ ਇਹ ਪੈਦਾ ਹੁੰਦੇ, ਕਿਸ ਇਹਦੇ ਸਿੰਪਟਮਸ ਕੀ ਹੈ, ਇਸ ਸਾਰੇ ਬਾਰੇ ਗੱਲਬਾਤ ਕਰਦੇ। ਮੇਰੇ ਨਾਲ ਮੌਜੂਦ ਹੈ ਇਸ ਟਾਈਮ ਲੁਧਿਆਣਾ ਸ਼ਹਿਰ ਦੇ ਮਾਨੇ ਕਾਰਡੀਓਲੋਜਿਸਟ ਡਾਕਟਰ ਗੁਰਪ੍ਰੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ, ਤੁਹਾਡਾ ਸ਼ੁਕਰੀਆ। ਪਹਿਲਾਂ ਤਾਂ ਅੱਜ ਕੱਲ੍ਹ ਲੋਕ ਤਿਉਹਾਰਾਂ ਦੇ ਦਿਨ ਹੈਗੇ ਆ, ਸਭ ਤਿਉਹਾਰਾਂ 'ਚ ਬਿਜ਼ੀ ਹੈਗੇ, ਉਹਦੇ ਬਾਵਜੂਦ ਤੁਹਾਨੂੰ ਵਰਲਡ ਹਾਰਟ ਡੇ ਯਾਦ ਰਿਹਾ ਤੇ ਤੁਸੀਂ ਉਸ ਬਾਰੇ ਸਾਡੇ ਨਾਲ ਗੱਲ ਕਰਨ ਆਏ ਹੋ, ਜਾਗਰੂਕਤਾ ਫੈਲਾਉਣ ਆਏ ਹੋ ਆਮ ਪਬਲਿਕ ਲਈ, ਕਿਉਂਕਿ ਬਹੁਤ ਹੀ ਅਹਿਮ ਮੁੱਦਾ ਹੈਗਾ। ਤੇ ਤੁਸੀਂ ਬਿਲਕੁਲ ਸਹੀ ਕਿਹਾ ਹੈਗਾ ਵੀ ਯੰਗ ਏਜ ਦੇ ਵਿੱਚ ਅੱਜ ਕੱਲ੍ਹ ਥੋੜ੍ਹਾ ਹਾਰਟ ਦੀ ਸਮੱਸਿਆਵਾਂ ਸੁਣਨ 'ਚ ਆ ਰਹੀਆਂ। ਕਈ ਬੜੇ ਮੈਂ ਕਹਿੰਦਾ actor, actresses, even sports player and even doctors, heart specialist ਵੀ ਕਈ ਨੇ ਜੋ ਕਿ ਯੰਗ ਏਜ ਦੇ ਵਿੱਚ ਸਡਨਲੀ ਕਿਸੇ ਕਾਰਨਵਸ਼ ਐਕਸਪਾਇਰ ਹੋਏ ਨੇ। ਤੇ ਇਸ ਇੱਕ ਸੀਰੀਅਸ ਮੁੱਦਾ ਹੈ ਤੇ ਇਹ ਸਾਡੇ ਦੇਸ਼ 'ਚ ਇੱਕ ਦਮ ਨਾਲ ਕਿਉਂ ਇੰਨਾ ਨੋਟਿਸ 'ਚ ਆ ਰਿਹਾ ਹੈ? ਮੇਰੇ ਖਿਆਲ ਇਸ 'ਤੇ ਹੀ ਬੇਸਡ ਇਸ ਸਾਲ ਦੀ ਵਰਲਡ ਹਾਰਟ ਡੇ ਦੀ ਥੀਮ ਹੈਗੀ ਹੈ ਵੀ don't miss a beat. ਤੇ ਇਸ ਦਾ ਮਤਲਬ ਇਹੀ ਹੈ ਵੀ ਆਪਾਂ ਉਦੋਂ ਤੱਕ ਵੇਟ ਨਹੀਂ ਕਰਨਾ ਹੈ ਕਿ ਜਦੋਂ ਤੱਕ ਬਹੁਤ ਨੁਕਸਾਨ ਹੋ ਜਾਏ ਜਾਂ ਹਾਰਟ ਨੂੰ ਕਾਫੀ ਡੈਮੇਜ ਹੋ ਜਾਏ। ਉਸ ਤੋਂ ਬਾਅਦ ਤੇ ਫਿਰ ਜੋ ਆਉਣ ਵਾਲਾ ਸਮਾਂ ਹੁੰਦਾ, ਉਹਦੇ ਵਿੱਚ ਕੁਆਲਿਟੀ ਆਫ ਲਾਈਫ ਹੋਵੇ ਜਾਂ ਦਵਾਈਆਂ ਹੋਵੇ, ਉਹ ਉਸ ਢੰਗ ਨਾਲ ਕੰਮ ਨਹੀਂ ਕਰ ਸਕਦੀਆਂ ਜੋ ਆਪਾਂ ਚਾਹੁੰਦੇ ਹਾਂ। ਜੇ ਆਪਾਂ ਇਸ ਚੀਜ਼ ਨੂੰ ਪਹਿਲਾਂ ਹੀ ਫੜ ਲੈਂਦੇ ਹਾਂ ਤੇ ਠੀਕ ਟਾਈਮ 'ਤੇ ਇਹਨੂੰ ਇਲਾਜ ਕਰਦੇ ਹਾਂ ਇਹਦਾ ਜਾਂ ਇਹਦਾ ਬਚਾਵ ਕਰ ਸਕਦੇ ਹਾਂ, ਉਹ ਜ਼ਿਆਦਾ ਜ਼ਰੂਰੀ ਹੈ ਇਸ ਟਾਈਮ 'ਤੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਡਾਕਟਰ ਸਾਹਿਬ? ਮੈਂ ਪਹਿਲੀ ਗੱਲ ਕੀਤੀ ਹੈ ਵੀ ਨੌਜਵਾਨਾਂ 'ਚ, ਜੇ ਮੈਂ ਪਿਛਲੇ ਆਂਧਰਾ ਪ੍ਰਦੇਸ਼ ਦੇ ਜਿਹੜੀ ਇੱਕ 16 ਸਾਲ ਦੇ ਉਹ ਟੇਬਲ ਬੈਡਮਿੰਟਨ ਖੇਡਦਾ, ਇੱਕਦਮ ਮੈਨੂੰ Heart Failure ਹੁੰਦਾ, ਸਡਨ ਹਾਰਟ ਅਟੈਕ ਆਉਂਦਾ। ਸਡਨ ਅਟੈਕ ਜਿਹੜੇ ਹਾਰਟ ਅਟੈਕ ਹੈ, ਡੈਥ ਹੋ ਜਾਂਦੀ ਹੈ। ਕੀ ਚੀਜ਼ ਕੀ ਹੈ, ਕਿੱਥੋਂ ਸ਼ੁਰੂਆਤ ਹੁੰਦੀ ਹੈ, ਕੀ ਕਾਰਨ ਨੇ ਇਹਦੇ ਮੇਨ?
ਦੇਖੋ, ਜਦੋਂ ਆਪਾਂ ਇਹਦੇ ਵਿੱਚ ਦੋ ਵਰਡਸ ਆਪਾਂ ਯੂਜ਼ ਕੀਤੇ ਨੇ, ਇੱਕ Heart Failure, ਇੱਕ ਹਾਰਟ ਅਟੈਕ। ਹਾਰਟ ਅਟੈਕ ਆਮ ਤੌਰ 'ਤੇ ਅਸੀਂ ਉਸ ਤਕਲੀਫ ਨੂੰ ਕਹਿੰਦੇ ਹਾਂ ਜਦੋਂ ਕਿ ਹਾਰਟ ਨੂੰ ਸਪਲਾਈ ਕਰਨ ਵਾਲੀ ਕੋਈ ਨਾ ਕੋਈ ਨਾੜੀ ਹੈ ਜਿਹੜੀ ਉਹ ਸਡਨਲੀ ਬਲੋਕ ਹੋ ਜਾਂਦੀ ਹੈ। ਹਾਰਟ ਦੇ ਵਿੱਚ ਮੇਨ ਜੋ ਹੈਗੀਆਂ ਤਿੰਨ ਨਾੜੀਆਂ ਹੈਗੀਆਂ ਤੇ ਇਹਨਾਂ ਚੋਂ ਕਿਸੇ 'ਚ ਵੀ ਰੁਕਾਵਟ ਆਵੇ, ਕੋਈ ਕਲੌਟ ਬਣ ਜੇ, ਕੋਈ ਰੁਕਾਵਟ ਕਰਕੇ ਦਰਦ ਹੋਵੇ ਜਾਂ ਪੇਸ਼ੈਂਟ ਨੂੰ ਸਾਹ ਵਿਗੜੇ ਜਾਂ ਧੜਕਣ ਤੇਜ਼ ਹੋ ਜਾਏ, ਤਾਂ ਇਮੀਡੀਏਟ ਡਾਕਟਰ ਤੋਂ ਸਲਾਹ ਲੈਣੀ ਚਾਹੀਦੀ ਹੈ। ਯੰਗ ਏਜ ਵਿੱਚ ਵੀ ਜੇ ਇੱਦਾਂ ਦਾ ਕੋਈ ਆਪਾਂ ਨੂੰ ਤਕਲੀਫ ਲੱਗਦੀ ਹੈ, ਸਾਹ ਚੜ੍ਹਦਾ ਹੈ, ਧੜਕਣ ਵੱਧਦੀ ਹੈ, ਛਾਤੀ 'ਚ ਦਰਦ ਹੁੰਦਾ ਜਾਂ ਕਦੀ ਸਡਨਲੀ ਆਪਾਂ ਨੂੰ ਚੱਕਰ ਆ ਜਾਵੇ, ਤੇ ਉਸ ਦੇ ਲਈ ਮੈਂ ਜ਼ਰੂਰੀ ਸਮਝਦਾ ਕਿ ਇੱਕ ਤਾਂ ਆਮ ਲੋਕਾਂ 'ਚ ਜਾਗਰੂਕਤਾ ਹੋਵੇ ਵੀ ਇਹ ਜੋ ਚੀਜ਼ਾਂ ਹੈਗੀਆਂ, ਜੇ ਕਿਸੇ ਨੂੰ ਚੱਲਣ ਫਿਰਨ 'ਤੇ ਜਾਂ ਪੌੜੀ ਚੜ੍ਹਨ 'ਤੇ ਸਾਹ ਚੜ੍ਹ ਰਿਹਾ ਜਾਂ ਛਾਤੀ 'ਚ ਦਬਾਅ ਪੈ ਰਿਹਾ, ਆਮ ਤੌਰ 'ਤੇ ਕਹਿੰਦੇ ਕਿ ਜੀ ਛਾਤੀ 'ਚ ਹੀ ਦਰਦ ਹੋਵੇ ਉਹੀ ਹਾਰਟ ਦਾ ਹੁੰਦਾ, ਪਰ ਹਾਰਟ ਦਾ ਜੋ ਦਰਦ ਹੈ ਉਹ ਮੋਢਿਆਂ 'ਚ ਭਾਰੀਪਨ ਵੀ ਹੋ ਸਕਦਾ ਹੈ, ਬਾਹਾਂ 'ਚ ਵੀ ਜਾ ਸਕਦਾ ਹੈ, ਆਹ ਜੋ ਸਾਡਾ ਜੌ ਹੈਗਾ, ਜਬਾੜਾ ਹੈ, ਇੱਥੇ ਹੋ ਸਕਦਾ ਹੈ, ਆਹ ਕੰਨਾਂ ਤੱਕ ਜਾ ਸਕਦਾ। ਪਰ ਮੇਨ ਗੱਲ ਹੁੰਦੀ ਹੈ ਵੀ ਜੇ ਆਪਾਂ ਨੂੰ ਚੱਲਣ ਫਿਰਨ ਦੇ ਨਾਲ ਇਹ ਸਿੰਪਟਮਸ ਆਉਂਦੇ ਆ ਤੇ ਉਹ ਜ਼ਿਆਦਾ ਐਕਚੁਅਲੀ ਮਹੱਤਵਪੂਰਨ ਨੇ। ਦੂਸਰੀ ਗੱਲ ਹੈ ਕਿ ਜਦੋਂ ਆਪਾਂ ਯੰਗ ਏਜ ਵਿੱਚ ਇਹ ਗੱਲਾਂ ਸੁਣਦੇ ਹਾਂ ਵੀ ਯੰਗ ਏਜ ਵਿੱਚ ਕੋਈ ਖਿਡਾਰੀ, ਐਕਟਰ, ਐਕਟਰੈਸਸ ਜਾਂ ਕੋਈ ਡਾਕਟਰ ਐਕਸਪਾਇਰ ਹੋ ਗਿਆ, ਇਹ ਦੇਖੋ, ਇਹ ਕਹਿ ਲਓ ਇੱਕ ਟਿਪ ਆਫ ਆਈਸਬਰਗ ਹੈ ਵੀ ਇਹ ਜੋ ਹੈਗੇ ਹੈ ਮੰਨੇ ਗਣਨੇ ਚਿਹਰੇ ਨੇ ਜਿਨ੍ਹਾਂ ਦੇ ਉੱਪਰ ਕੁਛ ਬੀਤਦੀ ਹੈ ਤੇ ਆਪਾਂ ਨੂੰ ਦਿਖਦਾ ਹੈ। ਪਰ ਇੰਡੀਆ ਦੀ ਆਬਾਦੀ ਜੇ ਤੁਸੀਂ ਦੇਖੋ ਤੇ ਅਣਗਿਣਤ ਲੋਕ ਨੇ ਜਿਹੜੇ ਕਿ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ।
ਉਹਦਾ ਕਾਰਨ ਦੋ ਤਿੰਨ ਚੀਜ਼ਾਂ ਜੋ ਮੈਂ ਹਾਈਲਾਈਟ ਕਰਨਾ ਚਾਹਾਂਗਾ। ਅੱਜ ਵਰਲਡ ਹਾਰਟ ਡੇ ਹੈ ਤੇ ਅਸੀਂ ਵੈਸੇ ਤਾਂ ਹਰ ਰੋਜ਼ ਮਰੀਜ਼ਾਂ ਨੂੰ, ਉਹਨਾਂ ਦੇ ਰਿਲੇਟਿਵਸ ਨੂੰ ਇਸ ਬਾਰੇ ਗਾਈਡ ਕਰਦੇ ਹਾਂ। ਯੰਗ ਏਜ ਦੀ ਜਦੋਂ ਗੱਲ ਆਵੇ ਤੇ ਇੱਕ ਡਰ ਪੈਦਾ ਹੁੰਦਾ ਹੈ ਵੀ ਕਿਸੇ ਨੂੰ ਵੀ ਕੁਝ ਵੀ ਹੋ ਸਕਦਾ ਹੈ। ਇਹਨੂੰ ਦੇਖੋ, ਆਪਾਂ ਬਿਲਕੁਲ 0% ਰਿਸਕ ਤਾਂ ਨਹੀਂ ਕਰ ਸਕਦੇ, ਕਿਉਂਕਿ ਕੁਝ ਫੈਕਟਰਸ ਹੁੰਦੇ ਜਿਹੜੇ ਆਪਾਂ ਮੋਡੀਫਾਈ ਕਰ ਸਕਦੇ ਹਾਂ, ਕੁਝ ਫੈਕਟਰਸ ਹੈਗੇ ਜਿਹੜੇ ਆਪਾਂ ਮੋਡੀਫਾਈ ਨਹੀਂ ਕਰ ਸਕਦੇ। ਮੋਡੀਫਾਈ ਜਿਹੜੇ ਨਹੀਂ ਕਰ ਸਕਦੇ ਆ, ਉਹ ਹੈ ਫੈਮਿਲੀ ਹਿਸਟਰੀ ਹੋ ਗਈ, ਜੈਨੇਟਿਕਸ ਹੋ ਗਿਆ। ਜਿਹੜੇ ਮੋਡੀਫਾਈ ਕਰ ਸਕਦੇ ਆ, ਉਹ ਉਸ 'ਤੇ ਆਪਾਂ ਨੂੰ ਫੋਕਸ ਕਰਨਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਯੰਗ ਏਜ ਵਿੱਚ ਅੱਜ ਕੱਲ੍ਹ ਮੇਰੇ ਖਿਆਲ ਨਾਲ ਜੋ ਸਭ ਤੋਂ ਵੱਡੀ ਸਮੱਸਿਆ, ਉਹ ਸਟ੍ਰੈਸ ਦੀ ਹੈ। ਸਟ੍ਰੈਸ ਹੋਣ ਕਰਕੇ ਫਿਰ ਜੋ ਹੈ ਇਨਸਾਨ ਕੀ ਹੈ, ਬੁਰੀ ਆਦਤਾਂ 'ਚ ਪੈਂਦਾ। ਬੁਰੀ ਆਦਤਾਂ ਮਤਲਬ ਐਕਸਰਸਾਈਜ਼ ਛੱਡ ਦਿੰਦਾ, ਸਾਰਾ ਦਿਨ ਕੰਪਿਊਟਰ, ਲੈਪਟਾਪ, ਟੈਲੀਵਿਜ਼ਨ ਇਹਨਾਂ ਦੁਆਲੇ ਰਹਿੰਦਾ, ਦਿਮਾਗ 'ਤੇ 24 ਘੰਟੇ ਬੋਝ ਰੱਖਦਾ। ਉਹ ਤੁਸੀਂ ਦੇਖੋ, ਅੱਜ ਕੱਲ੍ਹ ਸਕੂਲ ਦੇ ਬੱਚਿਆਂ ਦਾ ਬੈਗ ਜੋ ਹੈ, ਉਹ ਤੁਹਾਨੂੰ ਆਈਡੀਆ ਦੇ ਦਿੰਦਾ ਵੀ ਬੱਚਿਆਂ 'ਤੇ ਵੀ ਕਿੰਨਾ ਬੋਝ ਹੈ। ਉਹ ਫਿਜ਼ੀਕਲ ਬੈਗ ਦਾ ਭਾਰ ਨਹੀਂ ਹੈ ਜੋ ਬੱਚੇ ਦੇ ਬ੍ਰੇਨ 'ਤੇ ਹੈ। ਸਕੂਲ ਜਾਂਦਾ ਹੈ, ਆ ਕੇ ਟਿਊਸ਼ਨ ਜਾਂਦਾ ਹੈ, ਫਿਰ ਹੋਮਵਰਕ ਕਰਦਾ, ਇੱਦਾਂ ਕਰਦੇ ਕਰਦੇ ਉਹਦਾ ਸਾਰਾ ਦਿਨ ਨਿਕਲ ਜਾਂਦਾ। ਪਲੱਸ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਹੈ, ਮਾਪਿਆਂ ਦਾ ਉੱਤੇ ਪ੍ਰੈਸ਼ਰ ਹੈ ਵੀ ਤੂੰ ਇੰਜੀਨੀਅਰ, ਡਾਕਟਰ, ਸਾਇੰਟਿਸਟ ਜੋ ਬਣਨਾ, ਉਹ ਮਾਪੇ ਉਹ ਵੀ ਥੋੜ੍ਹਾ ਜਿਹਾ ਐਗਜ਼ੈਕਟਲੀ।
ਕੰਪੀਟੀਸ਼ਨ ਵੱਧ ਗਿਆ,
ਇਹ ਚੀਜ਼ਾਂ ਨੂੰ ਮੈਂ ਸਮਝਦਾ ਵੀ ਆਪਾਂ ਨੂੰ ਐਕਚੁਅਲੀ ਸ਼ੁਰੂਆਤ ਤੋਂ ਹੀ ਥੋੜ੍ਹਾ ਘਟਾਉਣਾ ਜ਼ਰੂਰੀ ਹੈ, ਇੱਕ ਬੈਲੈਂਸ ਹੋਣਾ ਬੜਾ ਜ਼ਰੂਰੀ ਹੈ। ਦੂਸਰੀ ਜੋ ਚੀਜ਼ ਹੈ, ਅੱਜ ਕੱਲ੍ਹ ਬੱਚੇ ਜੋ ਹੈ ਦੇਖੋ ਦੇਖੀ ਬੜੀ ਜਲਦੀ ਬੁਰੀ ਆਦਤਾਂ ਫੜਦੇ ਨੇ। ਸਮੋਕਿੰਗ ਦਾ ਜੋ ਇੱਕ ਇੰਸੀਡੈਂਸ ਹੈ, ਬਿਲਕੁਲ ਉਹਨੂੰ ਸਮਝਿਆ ਜਾਂਦਾ ਵੀ ਜਿਹੜਾ ਬੰਦਾ ਸਮੋਕਿੰਗ ਕਰਦਾ ਹੈ ਵੀ ਉਹ ਪਤਾ ਨਹੀਂ ਬਹੁਤ ਹਾਈ ਪ੍ਰੋਫਾਈਲ ਹੈ।
ਟ੍ਰੈਂਡ ਚੱਲ ਗਿਆ ਇੱਕਦਮ, ਹਾਈ ਬਿਲਕੁਲ।
ਐਸਾ ਬਿਲਕੁਲ ਨਹੀਂ ਹੈ। ਜੇ ਘੱਟ ਉਮਰ ਦੇ ਵਿੱਚ ਆਪਾਂ ਸਮੋਕਿੰਗ ਸਟਾਰਟ ਕਰਦੇ ਹਾਂ ਤੇ ਤੁਸੀਂ ਸੋਚੋ 10 ਸਾਲ, 12 ਸਾਲ, 15 ਸਾਲ ਬਾਅਦ ਓਬਵੀਅਸਲੀ ਉਹਨੇ ਹਾਰਟ 'ਤੇ, ਨਾੜੀਆਂ 'ਤੇ, ਬ੍ਰੇਨ 'ਤੇ, ਕਿਡਨੀਆਂ 'ਤੇ, ਫੇਫੜਿਆਂ 'ਤੇ ਅਸਰ ਕਰਨਾ ਹੈ। ਐਲਕੋਹਲ ਦਾ ਅੱਜ ਕੱਲ੍ਹ ਬੜਾ ਟ੍ਰੈਂਡ ਸ਼ੁਰੂ ਹੋ ਗਿਆ। ਐਲਕੋਹਲ ਵੀ ਲੋਕੀ ਕਹਿੰਦੇ ਜੀ ਕਿ ਐਲਕੋਹਲ ਪੀਣਾ ਹਾਰਟ ਲਈ ਸੇਫ ਹੈ।
ਲਾਈਫ ਸਟਾਈਲ 'ਚ ਇਹਨੂੰ ਐਡ ਕਰਤਾ ਗਿਆ।
ਐਗਜ਼ੈਕਟਲੀ, ਬਿਲਕੁਲ। ਪਰ ਅਲਕੋਹਲ ਜੋ ਅਸੀਂ ਡਾਕਟਰ ਲੋਕ ਹੈ, ਅਸੀਂ ਕਦੇ ਵੀ, ਕਿਉਂਕਿ ਇੱਕ ਹੈਬਿਟ ਫਾਰਮਿੰਗ ਡਰੱਗ ਹੈ ਜਾਂ ਮੋਲੀਕਿਊਲ ਹੈ, ਅਸੀਂ ਇਸ ਨੂੰ ਕਦੀ ਵੀ ਬੜਾਵਾ ਨਹੀਂ ਦਿੰਦੇ। ਕਿਸੇ ਵੀ ਕੁਆਂਟਿਟੀ 'ਚ ਕੋਈ ਵੀ ਡਾਕਟਰ ਸਾਡੇ ਦੇਸ਼ ਦੇ ਵਿੱਚ ਇਹ ਨਹੀਂ ਕਹੇਗਾ ਵੀ ਤੁਸੀਂ ਅਲਕੋਹਲ ਲਓ। ਤੀਸਰੀ ਗੱਲ ਹੈ, ਲੈਕ ਆਫ ਐਕਸਰਸਾਈਜ਼ ਹੋਈ ਤੇ ਮੋਟਾਪਾ ਬਣਨਾ ਸ਼ੁਰੂ ਹੋ ਗਿਆ। ਹੁਣ ਜਿਹੜੀ ਚਾਈਲਡਹੁੱਡ ਓਬੈਸਿਟੀ ਹੈ, ਉਹ ਬਹੁਤ ਉੱਪਰ ਜਾ ਰਹੀ ਹੈ।
ਬਿਲਕੁਲ ਬਿਲਕੁਲ
ਓਬੈਸਿਟੀ ਹੁੰਦੀ ਹੈ ਤੇ ਸ਼ੂਗਰ ਦਾ ਚਾਂਸ ਵੱਧ ਜਾਂਦਾ। ਹੁਣ ਇੰਡੀਆ ਤੁਸੀਂ ਵਰਲਡ ਦੀ ਕਹਿ ਲਓ ਡਾਇਬਟਿਕ ਕੈਪੀਟਲ ਹੈ।
ਤੇ ਇਹਦੇ ਵਿੱਚ ਸਡਨ ਕੁਛ ਨਹੀਂ ਹੋਇਆ। ਸਡਨ ਆਪਾਂ ਨੂੰ ਤਾਂ ਲੱਗਦਾ ਹੈ ਕਿ ਇੱਕਦਮ ਨਾਲ ਕੋਈ ਜੋ ਹੈ ਜਾਣਿਆ ਪਛਾਣਿਆ ਜਿਹੜਾ ਚਿਹਰਾ ਹੈ, ਉਹ ਐਕਸਪਾਇਰ ਹੁੰਦਾ। ਅਦਰਵਾਈਜ਼ ਇਹ ਬਦਲਾਵ ਹੌਲੀ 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 ਆਇਆ। ਹੁਣ ਛੋਟੇ ਬੱਚੇ ਨੇ, ਜੇ ਉਹਨਾਂ ਨੂੰ ਤੁਸੀਂ ਕਹੋਗੇ ਵੀ 100 ਮੀਟਰ 'ਤੇ ਜਾ ਕੇ ਕੋਈ ਦੁਕਾਨ ਤੋਂ ਆਪਣੀ ਕਿਤਾਬ ਜਾਂ ਪੈਨਸਲ ਲਿਆ, ਉਹਨੇ ਤੁਰ ਕੇ ਨਹੀਂ ਜਾਣਾ, ਉਹਨੇ ਤਾਂ ਸਕੂਟਰੀ 'ਤੇ ਜਾਣਾ। ਜਾਂ ਬੱਚਿਆਂ ਦੀ ਕੋਸ਼ਿਸ਼ ਹੁੰਦੀ ਹੈ ਵੀ ਲੈਪਟਾਪ ਜਾਂ ਮੋਬਾਈਲ 'ਤੇ ਗੇਮਾਂ ਖੇਡੀਏ।
ਆਨਲਾਈਨ
ਇਹ ਐਕਚੁਅਲੀ ਇਸ ਨੂੰ ਬਦਲਣਾ ਜ਼ਰੂਰੀ ਹੈ। ਜੋ ਸਕੂਲਿੰਗ ਹੈ ਸਾਡੀ, ਉਹਦੇ ਵਿੱਚ ਇਕੱਲਾ ਫੋਕਸ ਮੇਰੇ ਹਿਸਾਬ ਨਾਲ ਕਿ ਬੱਚੇ ਨੇ ਅੱਗੇ ਚੱਲ ਕੇ ਕੀ ਬਣਨਾ ਹੈ, ਉਸ 'ਤੇ ਨਹੀਂ ਹੋਣਾ ਚਾਹੀਦਾ। ਫੋਕਸ ਇਸ 'ਤੇ ਹੋਣਾ ਚਾਹੀਦਾ ਹੈ ਕਿ ਇੱਕ ਬੱਚਾ ਆਉਣ ਵਾਲੇ ਸਮੇਂ 'ਚ ਕਿਵੇਂ ਹੈਲਦੀ ਰਹੇਗਾ, ਚਾਹੇ ਉਹ ਹਾਰਟ ਹੈ, ਕਿਡਨੀ ਹੈ, ਲੰਗਸ ਹੈ, ਉਸ ਬਾਰੇ ਉਹਨਾਂ ਨੂੰ ਅਵੇਅਰਨੈਸ ਕਰਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਘੱਟ ਉਮਰ ਦੇ ਵਿੱਚ ਉਹ ਇੱਕ ਹੈਲਦੀ ਲਾਈਫ ਸਟਾਈਲ ਅਪਣਾਉਣ। ਜੇ ਆਪਾਂ ਇਸ ਚੀਜ਼ ਨੂੰ ਕਾਬੂ ਕਰਦੇ ਹਾਂ ਅਰਲੀ ਲਾਈਫ 'ਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਫਿਊਚਰ ਜਨਰੇਸ਼ਨ ਹੈ, ਉਹ ਸਾਡੇ ਦੇਸ਼ ਨੂੰ ਅੱਗੇ ਵੀ ਲਿਜਾ ਸਕਦੀ ਹੈ, ਉਹ ਹੈਲਦੀ ਵੀ ਰਹਿ ਸਕਦੀ ਹੈ। ਕਿਉਂਕਿ ਦੇਖੋ, ਕੁਛ ਵੀ ਹੈ, ਜੇ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਤੇ ਓਬਵੀਅਸਲੀ ਉਹ ਪਰਿਵਾਰ 'ਤੇ ਇੱਕ ਫਾਈਨੈਂਸ਼ੀਅਲ ਬਰਡਨ ਹੈ, ਇੱਕ ਮੈਂਟਲ ਟਰੋਮਾ ਹੈ। ਮਰੀਜ਼ ਲਈ ਕਿੰਨਾ ਮੈਂਟਲ ਟਰੋਮਾ ਹੈ, ਮਰੀਜ਼ ਇੱਕ ਅੱਛੀ ਕੁਆਲਿਟੀ ਆਫ ਲਾਈਫ ਨਹੀਂ ਜੀ ਸਕਦਾ। ਦੂਸਰੀ ਚੀਜ਼ ਆਪਾਂ ਕਹੀ ਜਿਵੇਂ for example heart failure. Heart failure ਦਾ ਮਤਲਬ ਹੈ ਕਿ ਹਾਰਟ ਦਾ ਕੋਈ ਨਾ ਕੋਈ ਜੋ ਚੈਂਬਰ ਹੈ, ਹਾਰਟ ਦੇ ਵਿੱਚ ਚਾਰ ਚੈਂਬਰ ਨੇ, ਉਹਨਾਂ ਚੋਂ ਚਾਰਾਂ ਚੈਂਬਰ 'ਚੋਂ ਕੋਈ ਨਾ ਕੋਈ ਚੈਂਬਰ ਜੋ ਹੈ ਉਹ ਅੱਛਾ ਕੰਮ ਨਹੀਂ ਕਰ ਰਿਹਾ, ਚਾਹੇ ਉਹ ਪੰਪ ਨਹੀਂ ਕਰ ਰਿਹਾ, ਚਾਹੇ ਉਹ ਰਿਲੈਕਸ ਨਹੀਂ ਕਰ ਰਿਹਾ, ਕਿਉਂਕਿ ਹਾਰਟ ਇੱਕ ਪੰਪਿੰਗ ਔਰਗਨ ਹੈ ਤੇ ਉਹ ਰਿਲੈਕਸ ਕਰੇਗਾ ਤਾਂ ਹੀ ਬਲੱਡ ਅੰਦਰ ਆਏਗਾ, ਜੇ ਪੰਪ ਕਰੇਗਾ ਤਾਂ ਹੀ ਬਲੱਡ ਜੋ ਹੈ ਬਾਡੀ ਨੂੰ ਜਾਏਗਾ। ਦੋਨਾਂ ਵਿੱਚੋਂ ਕੁਛ ਵੀ ਇੰਪੇਅਰਡ ਹੈ, ਉਹਨੂੰ ਅਸੀਂ Heart Failure ਕਹਿ ਦਿੰਦੇ ਹਾਂ। Heart Failure ਦੇ ਯੂਜੂਅਲ ਲੱਛਣ ਜਿਹੜੇ ਹੁੰਦੇ, ਉਹ ਸਾਹ ਚੜ੍ਹਨਾ ਹੈ, ਧੜਕਣ ਤੇਜ਼ ਹੋ ਜਾਣਾ, ਚੱਕਰ ਆ ਜਾਣਾ ਜਾਂ ਛਾਤੀ 'ਚ ਦਰਦ ਹੋਣਾ। ਹੁਣ ਯੰਗ ਏਜ ਦੇ ਵਿੱਚ ਇਕੱਲਾ ਇੱਕ ਸਿਰਫ ਹਾਰਟ ਅਟੈਕ ਨਹੀਂ ਹੈ ਜੋ ਕਿ ਸਡਨਲੀ ਕਹਿ ਲਓ ਕਿਸੇ ਦੀ ਲਾਈਫ ਲਈ ਰਿਸਕ ਬਣ ਜਾਂਦਾ ਹੈ, ਕਈ ਹੋਰ ਕਾਰਨ ਵੀ ਹੈਗੇ ਆ। ਅਗਰ ਕਿਸੇ ਵੀ ਯੰਗ ਬੰਦੇ ਦੀ ਫੈਮਿਲੀ ਹਿਸਟਰੀ 'ਚ ਯੰਗ ਏਜ ਵਿੱਚ ਸਡਨ ਡੈਥ ਹੋਈ ਹੈ, ਉਹਨੂੰ ਇੱਕ ਵਾਰੀ ਹਾਰਟ ਸਪੈਸ਼ਲਿਸਟ ਨੂੰ ਜ਼ਰੂਰ ਦਿਖਾਉਣਾ ਚਾਹੀਦਾ। ਉਹਦੇ ਵਿੱਚ ਉਹਦੀ ECG, eco ਅਤੇ ਜੇ ਕੋਈ ਹੋਰ ਆਪਾਂ ਨੂੰ ਲੋੜ ਲੱਗਦੀ ਹੈ ਤਾਂ ਅਸੀਂ ਇਨਵੈਸਟੀਗੇਸ਼ਨ ਕਰਾਉਂਦੇ ਹਾਂ। ਇਹਦੇ ਵਿੱਚ ਇਕੱਲਾ ਇਹ ਨਹੀਂ ਹੈ ਕਿ ਹਾਰਟ ਦੀ ਨਾੜੀਆਂ ਜਾਂ ਹਾਰਟ ਦਾ ਮਸਲ, ਇੱਕ ਤੀਸਰੀ ਚੀਜ਼ ਹੁੰਦੀ ਹੈ ਜਿਹਨੂੰ ਕਹਿੰਦੇ ਆ ਕੰਡਕਸ਼ਨ, ਜੋ ਇੱਕ ਇਲੈਕਟ੍ਰੀਕਲ ਐਕਟੀਵਿਟੀ ਹੈ ਹਾਰਟ ਦੀ। ਹਾਰਟ ਵਿੱਚ ਵੀ ਇੱਕ ਨਾਰਮਲ ਪੇਸਮੇਕਰ ਹੁੰਦਾ, ਕਰੰਟ ਹੈ ਜੋ, ਜੇ ਉਹ ਕਰੰਟ ਵਿੱਚ ਕਿਤੇ ਸ਼ਾਰਟ ਸਰਕਿਟ ਹੋਵੇ ਜਾਂ ਉਹ ਕਹਿ ਲਓ ਵੀ ਨਾਰਮਲ ਤਰੀਕੇ ਨਾਲ ਨਾ ਚੱਲੇ ਤੇ ਉਹ ਵੀ ਇੱਕ ਸਡਨ ਡੈਥ ਦਾ ਕਾਰਨ ਬਣ ਸਕਦਾ।
ਕਰੰਟ ਦਿੰਦਾ, ਬਿਲਕੁਲ।
ਉਹਦੇ ਕਈ ਕਾਰਨ ਹੈਗੇ ਆ, ਜਿਨ੍ਹਾਂ ਨੂੰ ਅਸੀਂ ਜੈਨੇਟਿਕਲੀ ਵੀ ਇਵੈਲੂਏਟ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਫੈਮਿਲੀ ਹਿਸਟਰੀ ਨਾਲ ਦੇਖਦੇ ਹਾਂ, ਜਿਨ੍ਹਾਂ ਨੂੰ ਉਹਨਾਂ ਦੀ ਪ੍ਰੈਜੈਂਟੇਸ਼ਨ ਦੇ ਹਿਸਾਬ ਨਾਲ ਦੇਖਦੇ ਹਾਂ। ਜਦੋਂ ਵੀ ਕੋਈ ਯੰਗ ਬੰਦਾ ਐਥਲੈਟਿਕਸ, ਜਿਹੜੇ ਹਾਈ ਇੰਡਿਓਰੈਂਸ ਐਥਲੀਟਸ ਨੇ ਜਾਂ ਸਪੋਰਟਸ ਨੇ, ਉਹਦੇ ਵਿੱਚ ਜਾਂਦਾ ਹੈ, ਇਹ ਮੈਂਡੇਟਰੀ ਹੁੰਦਾ ਹੈ ਕਿ ਉਸ ਬੰਦੇ ਦਾ ਇੱਕ ਬੇਸਲਾਈਨ ਚੈੱਕਅਪ ਕੀਤਾ ਜਾਵੇ। ਉਹਦੇ ਵਿੱਚ ECG, X-ray, ਕੁਛ ਬਲੱਡ ਦੇ ਟੈਸਟ ਅਤੇ ਜੇ ECG 'ਚ ਕੁਛ ਸ਼ੱਕ ਲੱਗੇ ਜਾਂ ਫੈਮਿਲੀ ਹਿਸਟਰੀ ਹੋਵੇ, ਉਸ ਹਿਸਾਬ ਨਾਲ ਉਹਨੂੰ ਗਾਈਡ ਕੀਤਾ ਜਾਂਦਾ। ਅਤੇ ਅਜਿਹੇ ਜਿਹੜੇ ਯੰਗ ਲੋਕ ਨੇ, ਉਹਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ, ਅਸੀਂ ਵੀ ਦਿੰਦੇ ਹਾਂ ਕਿ ਉਹਨਾਂ ਨੂੰ ਕੰਪੀਟੀਟਿਵ ਸਪੋਰਟਸ ਜਾਂ ਹਾਈ ਇੰਡਿਓਰੈਂਸ ਸਪੋਰਟਸ, ਉਹਦੇ ਵਿੱਚ ਹਿੱਸਾ ਨਹੀਂ ਲੈਣਾ। ਜੇ ਇਹ ਸਾਰੀਆਂ ਚੀਜ਼ਾਂ ਆਪਾਂ ਪਹਿਲਾਂ ਹੀ ਇਹਨੂੰ ਪਕੜ 'ਚ ਲਿਆਈਏ ਤੇ ਕਾਫੀ ਹੱਦ ਤੱਕ ਮੈਨੂੰ ਲੱਗਦਾ ਹੈ ਵੀ ਜੋ ਚਾਂਸ ਹੈ ਸਡਨ ਡੈਥ ਦਾ, ਉਹਨੂੰ ਆਪਾਂ ਘਟਾ ਸਕਦੇ ਹਾਂ।
ਇੱਕ ਬੜੀ ਵੱਡੀ ਗੱਲ ਕਰਤੀ ਅਸੀਂ, ਜਿਮ ਜਾਂਦੇ ਲੋਕ, ਸਪੋਰਟਸ ਜਿਹੜੇ ਕਾਫੀ ਉਹਨਾਂ ਨੂੰ ਅਟੈਕ ਹੁੰਦੇ ਆ, ਮੀਡੀਆ ਦੀ ਖਬਰਾਂ ਵੀ ਬਣਦੇ ਆ। ਅਗਰ ਬੇਸਿਕਲੀ ਗੱਲ ਕੀਤੀ ਜਾਵੇ, ਅਗਰ ਸਡਨ ਡੈਥ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦਾ? ਦੇਖਦੇ ਵੀ ਅਸੀਂ ਜਦੋਂ ਅਣਗਹਿਲੀ ਕਰਦੇ ਇਸ ਸਾਰੇ ਸਿੰਪਟਮ ਨੂੰ ਦੇਖਦੇ ਆਪਾਂ ਅਣਗਹਿਲੀ ਕਰਦੇ ਹਾਂ, ਇਹ ਵੀ ਮੁੱਖ ਕਾਰਨ ਬਣ ਜਾਂਦੇ ਸਾਡੇ ਹਾਰਟ ਦੀ ਬਿਮਾਰੀਆਂ ਵਧਣ 'ਤੇ।
ਦੇਖੋ, ਅਣਗਹਿਲੀ, ਕਿਉਂਕਿ ਜਦੋਂ ਬੰਦਾ ਜਵਾਨ ਹੁੰਦਾ, ਉਹਦੇ ਵਿੱਚ ਬੜਾ ਜੋਸ਼ ਹੁੰਦਾ, ਉਹਨੂੰ ਲੱਗਦਾ ਵੀ ਮੈਨੂੰ ਕੀ ਹੋ ਸਕਦਾ। ਬਟ ਜੇ ਯੰਗ ਏਜ ਦੇ ਵਿੱਚ ਆਪਾਂ ਆਪਣੀ ਹੈਲਥ ਦਾ, ਆਪਣੇ ਹਾਰਟ ਦਾ ਖਿਆਲ ਨਹੀਂ ਰੱਖਦੇ ਹਾਂ, ਤੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਜਿਹੜੇ ਐਥਲੀਟਸ ਵੀ ਹੁੰਦੇ ਨੇ ਜਾਂ ਸਪੋਰਟਸ ਪਰਸਨ ਨੇ, ਜਿਹੜੇ ਸਾਰਾ ਦਿਨ ਮਿਹਨਤ ਕਰਦੇ ਹੈ, ਜ਼ੋਰ ਵਾਲਾ ਜੋ ਆਪਣਾ ਉਹਨਾਂ ਦਾ ਖੇਡਾਂ ਖੇਡਦੇ ਨੇ, ਉਹਨਾਂ ਵਿੱਚ ਵੀ ਜੇ ਆਪਾਂ ਕਹੀਏ ਵੀ ਯੰਗ ਏਜ ਵਿੱਚ ਕੋਈ ਰਿਸਕ ਨਹੀਂ ਹੈ, ਤੇ ਉਹ ਗਲਤ ਹੈ। ਇਹਦੇ ਵਿੱਚ ਜ਼ਰੂਰੀ ਹੈ ਕਿ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਵੀ ਇਹ ਲੋਕ ਨੇ ਜੋ ਬਹੁਤ ਹਾਈ ਇੰਡਿਓਰੈਂਸ ਸਪੋਰਟਸ ਕਰਦੇ ਨੇ, ਉਹਨਾਂ ਨੂੰ ਇੱਕ ਵਾਰੀ ਬੇਸਲਾਈਨ ਹੈਲਥ ਚੈੱਕਅਪ ਜ਼ਰੂਰੀ ਹੈ। ਸੈਕਿੰਡ, ਮੈਂ ਐਕਚੁਅਲੀ ਰੀਸੈਂਟਲੀ ਇੱਕ ਆਰਟੀਕਲ ਪੜ੍ਹ ਰਿਹਾ ਸੀ ਕਿ ਇੱਕ 30 ਇਅਰਸ ਦੀ ਮੈਰਾਥਨ ਰਨਰ, ਉਹ ਮਤਲਬ ਮੈਰਾਥਨ ਜਿੱਤਣ ਤੋਂ ਬਾਅਦ ਸਡਨਲੀ ਸ਼ੀ ਐਕਸਪਾਇਰਡ। ਹੁਣ ਦੇਖੋ, ਜੋ ਮੈਰਾਥਨ ਰਨ ਕਰਦਾ ਹੈ, ਉਸ 'ਚ ਐਕਸਰਸਾਈਜ਼ ਜਾਂ ਡਾਈਟ ਪੱਖੋਂ ਤੇ ਆਪਾਂ ਸੋਚ ਨਹੀਂ ਸਕਦੇ ਵੀ ਕਮੀ ਹੋਏਗੀ, ਉਹਦੇ ਬਾਵਜੂਦ ਹੋਇਆ।
ਕਮੀ ਨਹੀਂ, ਬਿਲਕੁਲ।
ਇਹਦੇ ਪਿੱਛੇ ਜੇ ਆਪਾਂ ਕਾਰਨ ਪਿੱਛੇ ਜਾਈਏ ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਕੁਝ ਫੈਕਟਰ ਹੈਗੇ ਮੋਡੀਫਾਏਬਲ, ਆਪਾਂ ਸ਼ੂਗਰ ਕੰਟਰੋਲ ਕਰ ਸਕਦੇ ਹਾਂ, ਥੋੜ੍ਹਾ ਬਹੁਤ BP ਨੂੰ ਕਾਬੂ ਲਿਆ ਸਕਦੇ ਹਾਂ, ਲਾਈਫ ਸਟਾਈਲ ਚੇਂਜ ਕਰ ਸਕਦੇ ਹਾਂ, ਖਾਣਾ ਪੀਣਾ ਚੇਂਜ ਕਰ ਸਕਦੇ ਹਾਂ, ਲਿਪਿਡਸ ਚੇਂਜ ਕਰ ਸਕਦੇ ਹਾਂ, ਬਟ ਫੈਮਿਲੀ ਹਿਸਟਰੀ ਹੋ ਗਈ, ਜੈਨੇਟਿਕਸ ਹੋ ਗਿਆ, ਇਸ ਨੂੰ ਆਪਾਂ ਚੇਂਜ ਨਹੀਂ ਕਰ ਸਕਦੇ। ਜੋ ਇਹ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਆਪਾਂ ਨਾਨ ਮੋਡੀਫਾਈਬਲ ਰਿਸਕ ਫੈਕਟਰ ਕਹਿੰਦੇ ਹਾਂ, ਇਹਨਾਂ ਨੂੰ ਪਕੜਨਾ ਸਹੀ ਟਾਈਮ 'ਤੇ ਬੜਾ ਜ਼ਰੂਰੀ ਹੈ, ਅਤੇ ਉਹ ਪਕੜ 'ਚ ਤਾਂ ਹੀ ਆ ਸਕਦੇ ਹੈ ਜੇ ਆਪਾਂ ਇੱਦਾਂ ਦੀ ਸਪੋਰਟਸ ਜਾਂ ਜ਼ੋਰ ਵਾਲਾ ਕੰਮ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਣਾ ਜੋ ਹੈ ਹੈਲਥ ਚੈੱਕਅਪ ਕਰਵਾ ਲਈਏ ਜਾਂ ਹਾਰਟ ਦਾ ਚੈੱਕਅਪ ਕਰਵਾ ਲਈਏ, ਖਾਸ ਕਰ ਉਦੋਂ ਜਦੋਂ ਤੁਹਾਡੀ ਫੈਮਿਲੀ 'ਚ ਹਾਰਟ ਦੀ ਬਿਮਾਰੀ ਚੱਲੀ ਆ ਰਹੀ ਹੈ, ਬਲੱਡ ਰਿਲੇਸ਼ਨ 'ਚ ਜੋ ਬਲੱਡ ਲਾਈਨ ਹੈ, ਮਾਤਾ ਪਿਤਾ, ਚਾਚੇ, ਮਾਮੇ, ਤਾਏ, ਉਹਨਾਂ 'ਚ ਕੋਈ ਅਜਿਹੀ ਤਕਲੀਫ ਤਾਂ ਨਹੀਂ ਹੈ ਜੋ ਹਾਰਟ ਨੂੰ ਸਾਰਿਆਂ ਨੂੰ ਅਫੈਕਟ ਕਰ ਰਹੀ ਹੈ। ਦੂਸਰੀ ਗੱਲ, ਜੇ ਤੁਹਾਡੀ ਫੈਮਿਲੀ 'ਚ ਯੰਗ ਏਜ ਦੇ ਵਿੱਚ ਕਿਸੇ ਨੂੰ ਹਾਰਟ ਅਟੈਕ ਹੋਇਆ, ਆਮ ਤੌਰ 'ਤੇ ਦੇਖੋ ਆਪਾਂ ਸੁਣਦੇ ਹਾਂ ਕਿਸੇ ਨੂੰ ਵੀ ਕੋਈ ਵੀ ਤਕਲੀਫ ਹੋਵੇ ਆਪਾਂ ਕਹਿ ਦਿੰਦੇ ਹਾਂ ਵੀ ਹਾਰਟ ਅਟੈਕ ਹੋ ਗਿਆ। ਉਹ ਸੱਚ ਨਹੀਂ ਹੈ, ਹੋ ਸਕਦਾ ਹੈ ਕੋਈ ਹੋਰ ਤਕਲੀਫ ਹੋਈ ਹੋਵੇ, ਪਰ ਜਦੋਂ ਯੰਗ ਏਜ ਦੇ ਵਿੱਚ ਕੋਈ ਸਡਨਲੀ ਐਕਸਪਾਇਰ ਹੋਵੇ ਫੈਮਿਲੀ 'ਚ, ਤੇ ਸਾਡਾ ਸਭ ਤੋਂ ਪਹਿਲਾਂ ਸ਼ੱਕ ਜਾਂਦਾ ਹੈ ਹਾਰਟ ਵੱਲ, ਕਿਉਂਕਿ ਯੰਗ ਏਜ ਦੇ ਵਿੱਚ ਨਾਰਮਲੀ ਜੋ ਬਾਕੀ ਅੰਗ ਨੇ ਉਹ ਸਹੀ ਕੰਮ ਕਰਦੇ ਰਹਿੰਦੇ। ਅਤੇ ਇਹ ਜੋ ਤਿੰਨ ਚਾਰ ਚੀਜ਼ਾਂ ਮੈਂ ਦੱਸੀਆਂ, ਜੇ ਇੱਦਾਂ ਦਾ ਕੁਛ ਵੀ ਹੈਗਾ, ਜੇ ਕੋਈ ਹਿਸਟਰੀ ਹੈ, ਸਾਹ ਚੜ੍ਹਦਾ ਹੈ, ਛਾਤੀ 'ਚ ਦਰਦ ਹੁੰਦਾ ਹੈ, ਸਾਡੇ ਤੋਂ ਐਕਸਰਸਾਈਜ਼ ਨਹੀਂ ਹੋ ਪਾ ਰਹੀ ਹੈ ਜਾਂ ਸਾਨੂੰ ਵੀਕਨੈਸ ਲੱਗਦੀ ਹੈ, ਫੈਮਿਲੀ ਹਿਸਟਰੀ ਹੈ, ਹਾਰਟ ਅਟੈਕ ਕਾਫੀ ਜਣਿਆਂ ਨੂੰ ਫੈਮਿਲੀ 'ਚ ਬਲੱਡ ਲਾਈਨ 'ਚ ਹੋਇਆ ਹੈ, ਸਡਨਲੀ ਐਕਸਪਾਇਰ ਹੋਏ ਯੰਗ ਏਜ ਦੇ ਵਿੱਚ, ਇਹ ਸਾਰੇ ਫੈਕਟਰ ਜੇ ਹੈਗੇ ਹੈ ਤੇ ਮੇਰੇ ਹਿਸਾਬ ਨਾਲ ਜਿੰਮ ਜੁਆਇਨ ਕਰਨ ਜਾਂ ਹਾਈ ਇੰਡਿਓਰੈਂਸ ਸਪੋਰਟਸ ਤੋਂ ਪਹਿਲਾਂ ਇੱਕ ਵਾਰੀ ਹਾਰਟ ਦੇ ਡਾਕਟਰ ਨੂੰ ਮਿਲਣਾ ਮੇਰੇ ਹਿਸਾਬ ਨਾਲ ਬਹੁਤ ਜ਼ਰੂਰੀ ਹੈ।
ਮੇਰੇ ਇੱਕ ਲਾਸਟ ਸਵਾਲ ਬਸ, ਕੀ ਤੁਸੀਂ ਹੁਣ ਅੱਜ ਵਰਲਡ ਹਾਰਟ ਡੇ ਆ ਤਾਂ ਥੀਮ ਵੀ ਬੜਾ ਵਧੀਆ ਦਿੱਤਾ ਹੈ, ਤਾਂ ਕਿਸ ਤਰ੍ਹਾਂ ਐਡਵਾਈਸ ਕਰੋਗੇ, ਕੀ ਰਾਏ ਹੈ ਤੁਹਾਡੀ ਐਜ਼ ਏ ਕਾਰਡੀਓਲੋਜਿਸਟ ਆਮ ਲੋਕਾਂ ਨੂੰ?
ਦੇਖੋ, ਜਿਹੜੇ ਯੰਗ ਮੇਰੇ ਭਾਈ ਭੈਣ ਹੈਗੇ ਆ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਆਪਣੀ ਸਿਹਤ ਦਾ, ਆਪਣੇ ਹਾਰਟ ਦਾ ਖਿਆਲ ਰੱਖੋ, ਨਿਯਮਿਤ ਐਕਸਰਸਾਈਜ਼ ਕਰੋ, ਚੰਗੀ ਖੁਰਾਕ ਖਾਓ, ਸਟ੍ਰੈਸ ਘੱਟ ਲਓ। ਜ਼ੀਰੋ ਤਾਂ ਨਹੀਂ ਮੈਂ ਕਹਿ ਸਕਦਾ, ਬਟ ਜਿੰਨਾ ਹੋ ਸਕੇ ਉਹਨੂੰ ਘੱਟ ਰੱਖੀਏ। ਇੱਕ ਬੈਲੈਂਸ ਬੜਾ ਜ਼ਰੂਰੀ ਹੈ। ਆਪਾਂ ਸਾਰੇ ਦੌੜ ਰਹੇ ਹਾਂ, ਪਰ ਉਹ ਦੌੜ ਦਾ ਅੰਤ ਕਿਸੇ ਨੂੰ ਨਹੀਂ ਪਤਾ, ਅਤੇ ਉਹ ਦੌੜ ਦੇ ਚੱਕਰ 'ਚ ਇਹ ਨਾ ਹੋਵੇ ਵੀ ਆਪਾਂ ਆਪਣੇ ਹਾਰਟ ਨੂੰ ਜਾਂ ਸਰੀਰ ਨੂੰ ਨੁਕਸਾਨ ਪਹੁੰਚਾ ਦਈਏ ਕਿ ਆਉਣ ਵਾਲਾ ਜੋ ਸਮਾਂ ਹੈ ਸਾਡੇ ਲਈ ਅੱਛਾ ਨਾ ਰਹੇ। ਜਿਹੜੇ ਮੇਰੇ ਭਾਈ ਭੈਣ ਆਲਰੇਡੀ ਹਾਰਟ ਦੀ ਤਕਲੀਫਾਂ ਤੋਂ ਜੂਝ ਰਹੇ ਨੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਵੀ ਉਹ ਠੀਕ ਟਾਈਮ 'ਤੇ ਆਪਣਾ ਜੋ ਚੈੱਕਅਪ ਕਰਾਉਂਦੇ ਰਹਿਣ, ਦਵਾਈਆਂ ਲੈਂਦੇ ਰਹਿਣ, ਜੋ ਲਾਈਫ ਸਟਾਈਲ ਹੈ ਉਹ ਅੱਛਾ ਰੱਖਣ ਅਤੇ ਜੋ ਉਹਨਾਂ ਨੇ ਇਹ ਤਕਲੀਫਾਂ ਨਾਲ ਜੂਝ ਕੇ ਸਿੱਖਿਆ ਉਹ ਆਪਣੀ ਕਮਿਊਨਿਟੀ 'ਚ, ਆਪਣੇ ਆਂਢ ਗੁਆਂਢ, ਆਪਣੀ ਫੈਮਿਲੀ 'ਚ ਜ਼ਰੂਰ ਦੱਸਣ, ਤਾਂ ਕਿ ਇਸ ਮੈਸੇਜ ਨੂੰ ਇਕੱਲਾ ਇੱਕ ਕਾਰਡੀਓਲੋਜਿਸਟ ਨਹੀਂ ਪਹੁੰਚਾ ਸਕਦਾ ਦੂਰ ਦੂਰ ਤੱਕ। ਇਹ ਬਹੁਤ ਜ਼ਰੂਰੀ ਹੈ ਕਿ ਜੋ ਸਾਡੇ ਕਮਿਊਨਿਟੀ 'ਚ ਲੋਕ ਨੇ, ਜੋ ਸਾਡੇ ਹਾਰਟ ਪੇਸ਼ੈਂਟ ਹੈ, ਉਹ ਸਾਡੇ ਮੈਸੇਂਜਰ ਬਣ ਕੇ ਪੂਰੀ ਕਮਿਊਨਿਟੀ 'ਚ, ਪੂਰੀ ਸਟੇਟ 'ਚ, ਪੂਰੇ ਦੇਸ਼ 'ਚ ਇਸ ਚੀਜ਼ ਨੂੰ ਪਹੁੰਚਾ ਸਕਦੇ ਨੇ ਕਿ ਆਪਣੇ ਹਾਰਟ ਦਾ ਖਿਆਲ ਕਿਵੇਂ ਰੱਖਣਾ, ਕਿਉਂਕਿ ਉਹ ਜਦੋਂ ਵੀ ਰੈਗੂਲਰ ਚੈੱਕਅਪ ਲਈ ਜਾਂਦੇ ਹੈ ਜਾਂ ਸਾਡੇ ਕੋਲ ਆਉਂਦੇ ਹੈ, ਅਸੀਂ ਓਬਵੀਅਸਲੀ ਉਹਨਾਂ ਨੂੰ ਕਾਫੀ ਹਦਾਇਤਾਂ ਵੀ ਦਿੰਦੇ ਹਾਂ, ਕਾਫੀ ਚੀਜ਼ਾਂ 'ਚ ਸੁਧਾਰ ਕਰਨ ਨੂੰ ਵੀ ਕਹਿੰਦੇ ਹਾਂ। ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਾਡਾ ਕੀ ਕੀ ਮੋਨੀਟਰ ਹੋ ਰਿਹਾ, ਅਤੇ ਉਹਨਾਂ ਨੂੰ ਜਦੋਂ ਕੁਛ ਅੱਛਾ ਹੁੰਦਾ ਤਾਂ ਉਹ ਵੀ ਅਹਿਸਾਸ ਹੋ ਜਾਂਦਾ ਵੀ ਅਸੀਂ ਇਸ ਵਾਰੀ ਵੋਕਿੰਗ ਅੱਛੀ ਕੀਤੀ, ਐਕਸਰਸਾਈਜ਼ ਅੱਛੀ ਕੀਤੀ, ਡਾਈਟ ਅੱਛੀ ਕੰਟਰੋਲ ਕੀਤੀ ਅਤੇ ਸਾਡਾ ਸ਼ੂਗਰ ਲੈਵਲ, BP level ਠੀਕ ਰਿਹਾ। ਅਤੇ ਉਹਨਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਾਂਗਾ ਵੀ ਸਾਰਿਆਂ ਨੂੰ ਆਪਣੇ ਆਂਢ ਗੁਆਂਢ, ਬੱਚਿਆਂ ਨੂੰ, ਮਾਪਿਆਂ ਨੂੰ, ਭਾਈਆਂ ਭੈਣਾਂ ਨੂੰ, ਸਭ ਨੂੰ ਮੈਸੇਜ ਦੇਣ ਵੀ ਹਾਰਟ ਨੂੰ ਸੁਰੱਖਿਅਤ ਕਿਵੇਂ ਰੱਖਿਆ ਜਾਵੇ। ਅਤੇ ਤੀਸਰੀ ਗੱਲ ਹੈ, ਜੇ ਕਿਸੇ ਨੂੰ ਵੀ ਛਾਤੀ 'ਚ ਦਰਦ ਹੁੰਦਾ ਹੈ, ਸਾਹ ਚੜ੍ਹਦਾ ਹੈ, ਧੜਕਣ ਤੇਜ਼ ਹੁੰਦੀ ਹੈ, ਬੇਹੋਸ਼ੀ ਹੁੰਦੀ ਹੈ, ਇਹਨਾਂ ਨੂੰ ਇਗਨੋਰ ਨਹੀਂ ਕਰਨਾ, ਇਹਨਾਂ ਨੂੰ ਇੰਪੋਰਟੈਂਸ ਦੇਣੀ ਹੈ। ਖਾਸ ਕਰ ਜੇ ਤੁਹਾਨੂੰ ਰਿਸਕ ਫੈਕਟਰ ਹੈ। ਰਿਸਕ ਫੈਕਟਰ ਜਿਵੇਂ ਤੁਹਾਨੂੰ ਕੋਲੈਸਟਰੋਲ ਦੀ ਪ੍ਰੋਬਲਮ ਹੈ, ਤੁਹਾਨੂੰ ਸ਼ੂਗਰ ਹੈ, ਤੁਹਾਨੂੰ ਬਲੱਡ ਪ੍ਰੈਸ਼ਰ ਹੈ, ਤੁਹਾਨੂੰ ਪਹਿਲਾਂ ਕੋਈ ਹਾਰਟ ਦੀ ਸਮੱਸਿਆ ਹੋ ਚੁੱਕੀ ਹੈ ਜਾਂ ਤੁਹਾਡੀ ਫੈਮਿਲੀ 'ਚ ਹਾਰਟ ਦੀ ਸਮੱਸਿਆ ਚੱਲ ਰਹੀ ਹੈ, ਇਹਨਾਂ ਨੂੰ ਇਗਨੋਰ ਨਹੀਂ ਕਰਨਾ। ਅਤੇ ਇੱਕ ਜੋ ਕਾਮਨ ਮੈਂ ਚੀਜ਼ ਸੁਣਦਾ ਹੈ, ਜੋ ਸਾਡੇ ਕੋਲ ਵੀ ਹਾਰਟ ਅਟੈਕ ਪੇਸ਼ੈਂਟ ਆਉਂਦੇ ਹੈ, ਦੇਖੋ ਜਦੋਂ ਅਸੀਂ ਵੈਸਟਰਨ ਕੰਟਰੀਜ਼ ਦੀ ਗੱਲ ਕਰਦੇ ਹਾਂ, ਉੱਥੇ ਕੁਛ ਵੀ ਇਗਨੋਰ ਨਹੀਂ ਕੀਤਾ ਜਾਂਦਾ, ਕੋਈ ਵੀ ਆਪਣੇ ਆਪ ਡਾਕਟਰ ਨਹੀਂ ਬਣਦਾ। ਪਰ ਸਾਡੇ ਇੱਥੇ ਕੀ ਹੈ, ਛਾਤੀ 'ਚ ਦਰਦ ਹੈ ਅਤੇ ਸਭ ਤੋਂ ਪਹਿਲੀ ਚੀਜ਼ ਗੈਸ। ਜੇ ਗੈਸ ਹੈ ਤਾਂ ਬਹੁਤ ਅੱਛੀ ਗੱਲ ਹੈ, ਪਰ ਉਹ ਜੋ ਫੈਸਲਾ ਲੈਣਾ ਵੀ ਇਹ ਗੈਸ ਹੈ ਜਾਂ ਹਾਰਟ ਦੀ ਸਮੱਸਿਆ, ਉਹ ਮੈਂ ਗੁਜ਼ਾਰਿਸ਼ ਕਰਾਂਗਾ ਉਹ ਪਲੀਜ਼ ਤੁਸੀਂ ਡਾਕਟਰ 'ਤੇ ਛੱਡੋ। ਉਹ ਆਪਣੇ ਆਂਢ ਗੁਆਂਢ ਜਾਂ ਆਪਣੇ ਰਿਸ਼ਤੇਦਾਰਾਂ ਦੀ ਜਾਂ ਆਪਣੇ ਮਨ ਦੀ ਸੁਣ ਕੇ ਉਹ ਡਾਇਗਨੋਸਿਸ ਨਾ ਬਣਾਈਏ ਅਤੇ ਗਲਤ ਰਾਹ 'ਤੇ ਨਾ ਜਾਈਏ, ਕਿਉਂਕਿ ਜੇ ਅਸੀਂ ਹਾਰਟ ਅਟੈਕ ਨੂੰ ਠੀਕ ਟਾਈਮ 'ਤੇ ਡਾਇਗਨੋਜ਼ ਨਹੀਂ ਕਰ ਪਾਉਂਦੇ ਤਾਂ ਹਾਰਟ ਦਾ ਜੋ ਮਸਲ ਹੈ ਉਹ ਹਰ ਮਿੰਟ ਉਹ ਡੈੱਡ ਹੁੰਦਾ। ਜੇ ਕੋਈ ਨਾੜੀ ਬਲੋਕ ਹੁੰਦੀ ਹੈ, ਉਹ ਡੈੱਡ ਹੁੰਦਾ ਹੈ ਅਤੇ ਸਾਨੂੰ ਆਉਣ ਵਾਲੇ ਸਮੇਂ 'ਚ Heart Failure ਦਾ ਸਾਹਮਣਾ ਕਰਨਾ ਪੈਂਦਾ ਅਤੇ ਸਾਡੀਆਂ ਜੋ ਦਵਾਈਆਂ ਹੈ, ਸਾਡੀ ਜੋ ਕੋਸਟ ਹੈ ਟਰੀਟਮੈਂਟ ਦੀ, ਉਹ ਵੱਧ ਜਾਂਦੀ ਹੈ। ਜੇ ਆਪਾਂ ਇਸ ਚੀਜ਼ ਨੂੰ 6 ਘੰਟੇ ਜਾਂ ਮੈਕਸੀਮਮ 12 ਘੰਟੇ ਦੇ ਵਿੱਚ ਇੱਕ ਹਾਰਟ ਸਪੈਸ਼ਲਿਸਟ ਕੋਲ ਇਸ ਤਕਲੀਫ ਨਾਲ ਪਹੁੰਚ ਜਾਂਦੇ ਹਾਂ ਅਤੇ ਕਾਫੀ ਚਾਂਸ ਹੈ ਵੀ ਉਸ ਚੀਜ਼ ਨੂੰ ਉੱਥੇ ਹੀ ਰੋਕ ਕੇ ਅਸੀਂ ਤੁਹਾਡੇ ਹਾਰਟ ਨੂੰ ਵੀ ਬਚਾ ਸਕਦੇ ਹਾਂ ਅਤੇ ਤੁਹਾਡੇ ਆਉਣ ਵਾਲੀ ਜੋ ਲਾਈਫ ਹੈ ਉਹਨੂੰ ਵੀ ਅਸੀਂ ਅੱਛਾ ਬਣਾ ਸਕਦੇ ਹਾਂ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸ਼ਹਿਰ ਦੇ ਜਾਣੇ ਮਾਨੇ ਕਾਰਡੀਓਲੋਜੀ ਡਾਕਟਰ ਗੁਰਪ੍ਰੀਤ ਸਿੰਘ। ਅੱਜ World Heart Day ਦੇ ਉੱਪਰ ਖਾਸ ਕਰਕੇ ਤਿੰਨ ਚੀਜ਼ਾਂ ਆਮ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵੱਡਾ ਸੰਦੇਸ਼ ਹੈ ਡਾਕਟਰ ਗੁਰਪ੍ਰੀਤ ਦਾ। ਆਪਣੇ ਹਾਰਟ ਨੂੰ ਅਜੋਕੇ ਸਮੇਂ ਜੋ ਲਗਾਤਾਰ ਖਾਸ ਕਰਕੇ ਯੰਗਸਟਰ ਵਿੱਚ ਇੱਦਾਂ ਦੀਆਂ Heart Failure ਦੀਆਂ ਗੱਲ ਆਉਂਦੀ ਹੈ, ਤਾਂ ਕਿਤੇ ਕਿਤੇ ਆ ਕੇ ਤੁਸੀਂ ਆਪਣੇ ਕਿਸੇ ਵੀ ਬਾਡੀ ਦੇ ਪਾਰਟ ਨੂੰ ਅਗਰ ਤੁਹਾਨੂੰ ਦਰਦ ਹੁੰਦੀ, ਖਾਸ ਕਰਕੇ ਛਾਤੀ, ਮੋਢੇ, ਗਰਦਨ ਦੇ ਵਿੱਚ, ਇਮੀਡੀਏਟਲੀ ਜਾਂ ਤੁਹਾਨੂੰ ਸਾਹ ਚੜ੍ਹਦਾ, ਇਮੀਡੀਏਟਲੀ ਆਪਣੇ ਨਜ਼ਦੀਕੀ ਸਭ ਤੋਂ ਵਧੀਆ ਡਾਕਟਰ ਦੀ ਸਲਾਹ ਲਓ, ਚੈੱਕਅਪ ਜ਼ਰੂਰ ਕਰਾਓ। ਇਹ ਤੁਹਾਡੀ ਸਿਹਤ ਅਤੇ ਤੁਹਾਡੀ ਆਉਣ ਵਾਲੀ ਫਿਊਚਰ ਲਈ ਬਹੁਤ ਵੱਡੀ ਇੱਕ ਪਹਿਲ ਹੋਵੇਗੀ। ਇਸ ਦੇ ਨਾਲ ਹੀ ਖਾਸ ਕਰਕੇ ਉਹ ਹਾਰਟ ਪੇਸ਼ੈਂਟ ਜਿਨ੍ਹਾਂ ਨੂੰ ਜਿਹੜੇ ਉਹ ਮਰੀਜ਼ ਜਿਹੜੇ ਹਾਰਟ ਪੇਸ਼ੈਂਟ ਦੇ ਹੈਗੇ ਆ, ਉਹ ਆਪਣੇ ਜਿਹੜੇ ਤਜਰਬੇ ਆ ਜਾਂ ਆਪਣੀ ਬਿਮਾਰੀ ਆ, ਉਹ ਆਸ-ਪਾਸ ਆਪਣੇ ਨਜ਼ਦੀਕੀ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨ, ਤਾਂ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਹਾਰਟ ਦੀ ਖਾਸ ਕਰਕੇ, ਉਹ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਬਚਾਇਆ ਜਾ ਸਕੇ। ਤੋਂ ਵੱਡਾ ਸੰਦੇਸ਼ ਹੈ, ਅਗਰ ਤੁਸੀਂ ਜਿਮ ਜਾਂਦੇ ਹੋ, ਕਸਰਤ ਕਰਦੇ ਹੋ, ਕੋਈ ਵੀ ਖਿਡਾਰੀ ਹੈ, ਜਿਮ ਜਾਣ ਤੋਂ ਪਹਿਲਾਂ ਜਾਂ ਵੱਡੀ ਖੇਡ ਖੇਡਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਨਜ਼ਦੀਕੀ ਸਭ ਤੋਂ ਵਧੀਆ ਡਾਕਟਰ ਨਾਲ ਸਲਾਹ ਜ਼ਰੂਰ ਕਰੋ, ਆਪਣੇ ਟੈਸਟ ਜ਼ਰੂਰ ਕਰੋ, ਤਾਂ ਕਿ ਅਜੋਕੇ ਸਮੇਂ ਜਿਹੜੇ ਯੰਗਸਟਰ ਨੂੰ ਜ਼ਿਆਦਾਤਰ ਹਾਰਟ ਦੀਆਂ ਬਿਮਾਰੀਆਂ ਆਉਂਦੀਆਂ, ਡੈਥ, ਸਡਨ ਡੈਥ ਦੀਆਂ ਗੱਲਾਂ ਸਾਹਮਣੇ ਸੁਣਨੇ ਤੇ, ਤਾਂ ਇਹ ਤੁਸੀਂ ਇਸ ਤੋਂ ਬਚ ਸਕਦੇ ਹੋ। ਤਾਂ ਵੱਡਾ ਸੰਦੇਸ਼ਾ ਅੱਜ World Heart Day ਦੇ ਉੱਪਰ ਡਾਕਟਰ ਗੁਰਭੇਜ ਜੀ ਦਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.